ਅਸੀਂ ਅਕਸਰ ਇਹ ਗੱਲ ਕਰਦੇ ਹਾਂ ਕਿ ਪਾਣੀ ਬਚਾਓ, ਪਾਣੀ ਦੀ ਜ਼ਰੂਰਤ ਆ, ਪਰ ਦੂਜੇ ਪਾਸੇ ਕਹਿ ਦਿੱਤਾ ਜਾਂਦਾ ਹੈ ਕਿ ਪਾਣੀ ਕਿਹੜਾ ਖਤਮ ਹੋਣ ਲੱਗਿਆ ਹੈ। ਪਰ ਜਦੋਂ ਵੀਡੀਓਜ਼ ਪੜਛ ਡੈਮ ਵਰਗੀਆਂ ਸਾਹਮਣੇ ਆਉਂਦੀਆਂ ਨੇ, ਜਿੱਥੇ ਪਾਣੀ ਦੀ ਮਾਰ ਦੇ ਮਰੇ ਲਗਾਤਾਰ ਜਾਨਵਰ ਮਰਦੇ ਨਜ਼ਰ ਆਉਂਦੇ ਨੇ ਤੇ ਉੱਥੇ ਸਿਰਫ ਵੀਹ ਫੁੱਟ ਗਾਰ ਅਤੇ ਮਰੇ ਹੋਏ ਜਾਨਵਰਾਂ ਦੇ ਕੰਕਾਲ ਦਿਖਦੇ ਨੇ। ਅਜਿਹੀਆਂ ਵੀਡੀਓਜ਼ ਦੇਖ ਕੇ ਪੂਰਾ ਪੰਜਾਬ ਭਾਵੁਕ ਹੋ ਰਿਹਾ ਸੀ ਤੇ ਉੱਥੇ ਹੀ ਬੀਜੇਪੀ ਦੇ ਲੀਡਰ ਪਹੁੰਚ ਗਏ ਇਸ ਜਗ੍ਹਾ ਦੇ ਉੱਤੇ ਤੇ ਉੱਥੇ ਜਾ ਕੇ ਹਾਲਾਤ ਦੇਖ ਕੇ ਭਾਵੁਕ ਵੀ ਹੋਏ ਤੇ ਉਸ ਦੇ ਨਾਲ ਹੀ ਪੰਜਾਬ ਸਰਕਾਰ ਤੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ। ਤਾਂ ਜਾਣਦੇ ਹਾਂ ਆਓ ਇਸ ਵੀਡੀਓ ਦੇ ਵਿੱਚ ਕਿ ਕੀ ਉਹਨਾਂ ਦੇ ਵੱਲੋਂ ਮੰਗਾਂ ਰੱਖੀਆਂ ਗਈਆਂ ਨੇ ਤੇ ਕਿਸ ਤਰ੍ਹਾਂ ਦੇ ਸਵਾਲ ਪੰਜਾਬ ਸਰਕਾਰ ਦੇ ਉੱਤੇ ਚੁੱਕੇ ਗਏ ਨੇ।
ਜਿੱਥੇ ਆਏ ਆ, ਇਹਨੂੰ ਪੜਛ ਡੈਮ ਕਹਿੰਦੇ ਆ। ਆਲਮੋਸਟ ਉੱਨੀ ਸੌ ਨੱਬੇ, ਇਕਾਨਵੇਂ, ਬਾਨਵੇਂ, ਤਿਰਾਨਵੇਂ ਚ ਵਰਲਡ ਬੈਂਕ ਦੀ ਸਹਾਇਤਾ ਦੇ ਨਾਲ ਇਹ ਡੈਮ ਬਣਿਆ ਸੀ। ਔਰ ਜਦ ਇਹ ਡੈਮ ਬਣਿਆ, ਇੱਥੇ ਪੜਛ, ਛੋਟੀ ਪੜਛ, ਵੱਡੀ ਪੜਛ, ਨਾਡਾ, ਸਿਉਂਕ, ਇਹਨਾਂ ਪਿੰਡਾਂ ਦੇ ਜ਼ਿੰਦਗੀ ਭਾਗ ਬਦਲ ਗਏ। ਇੱਥੇ ਪਹਿਲੇ ਬੰਜਰ ਜ਼ਮੀਨ ਸੀਗੀ। ਇਸ ਪੜਛ ਡੈਮ ਬਣਨ ਕਰਕੇ ਉਸ ਬੰਜਰ ਜ਼ਮੀਨ 'ਚ ਕਣਕ ਵੀ ਲੱਗ ਗਈ, ਜੀਰੀ ਵੀ ਲੱਗ ਗਿਆ, ਮੱਕਾ ਵੀ ਲੱਗ ਗਿਆ, ਲੋਕਾਂ ਦੇ ਇਨਕਮ ਸ਼ੁਰੂ ਹੋ ਗਈ, ਕਿਉਂਕਿ ਇੱਥੇ ਪਾਣੀ ਦਾ ਬੋਰ ਬਹੁਤ ਥੱਲੇ ਹੁੰਦਾ ਹੈ। ਇਹ ਗਰੀਬ ਇਲਾਕਾ ਹੈ ਤੇ ਲੋਕ ਮੋਟਰ ਲਗਾਉਣਾ ਅਫੋਰਡ ਨਹੀਂ ਕਰ ਸਕਦੇ, ਸਮਰਸੀਬਲ ਪੰਪ ਲਗਾਉਣਾ ਅਫੋਰਡ ਨਹੀਂ ਕਰ ਸਕਦੇ। ਤੇ ਪੜਛ ਡੈਮ ਜਿਹੜਾ ਹੈ, ਇਸ ਇਲਾਕੇ ਦੀ ਜਿਹੜੀ ਕਹਿੰਦੇ ਨਾ ਪ੍ਰੋਸਪੈਰਿਟੀ ਦਾ ਕਾਰਨ ਬਣ ਗਿਆ। ਪਰ ਹੋਇਆ ਕਿਆ ਕਿ ਜਿਹੜੀ ਸਾਡੇ ਸਰਕਾਰੀ ਡਿਪਾਰਟਮੈਂਟ ਹੈ, ਚਾਹੇ ਇਰੀਗੇਸ਼ਨ ਡਿਪਾਰਟਮੈਂਟ ਹੈ, ਚਾਹੇ ਉਹ ਮਾਈਨਿੰਗ ਡਿਪਾਰਟਮੈਂਟ ਹੈ, ਉਹਨਾਂ ਦੀ ਅਣਗਹਿਲੀ ਕਰਕੇ ਅੱਜ ਇਹ ਜਿੱਥੇ ਅਸੀਂ ਖੜੇ ਹਾਂ, ਥੱਲੇ ਕੈਮਰੇ ਕਰਕੇ ਦੇਖੋ ਜਿੱਥੇ ਖੜੇ ਹਾਂ, ਇੱਥੇ ਘੱਟ ਤੋਂ ਘੱਟ ਪੰਦਰਾਂ ਮੀਟਰ ਦੀ ਜਾਂ ਪੰਜਾਹ ਫੁੱਟ ਦੀ ਜਿਹੜੀ ਹੈ ਇੱਥੇ ਗਾਦ ਹੈ। ਤੇ ਜੇ ਪੰਜਾਹ ਫੁੱਟ ਦੀ ਗਾਦ ਨਾ ਹੋਵੇ ਤੇ ਇਸ ਵਕਤ ਇੱਥੇ ਪਾਣੀ ਭਰਿਆ ਹੁੰਦਾ। ਪਿੱਛੇ ਤੁਸੀਂ ਦੇਖਿਆ ਹੈ, ਦਿਖਾਇਆ ਵੀ ਤੁਹਾਨੂੰ ਅਸੀਂ ਕਿ ਕਿੱਥੇ ਸੇਮ ਕਰਕੇ ਇੱਥੇ ਪਾਣੀ ਆ ਰਿਹਾ। ਜੇ ਦਸ ਫੁੱਟ ਤੇ ਇੱਥੇ ਪਾਣੀ ਆ ਸਕਦਾ ਹੈ ਤੇ ਜੇ ਪੰਜਾਹ ਫੁੱਟ ਦੀ ਗਾਦ ਹਟਾ ਦਿਓ, ਇੱਥੇ ਹਮੇਸ਼ਾ ਹੀ ਪਾਣੀ ਰਹਿਣਾ। ਤੇ ਜੇ ਪਾਣੀ ਰਹੇਗਾ ਤੇ ਲੋਕਾਂ ਨੂੰ ਪਾਣੀ ਮਿਲੇਗਾ, ਡੰਗਰਾਂ ਨੂੰ ਮਿਲੇਗਾ, ਪਸ਼ੂਆਂ ਨੂੰ ਮਿਲੇਗਾ। ਸੋ ਇਹ ਸਰਕਾਰ ਦੀ ਬਹੁਤ ਵੱਡੀ ਅਣਗਹਿਲੀ ਹੈ ਕਿ ਜਦ ਤੋਂ ਇਹ ਡੈਮ ਬਣਿਆ ਤਦ ਤੋਂ ਇੱਥੇ ਸਿਲਟ ਰਿਮੂਵ ਨਹੀਂ ਕੀਤੀ। ਦੂਸਰਾ, ਸਿਲਟ ਰਿਮੂਵ ਨਹੀਂ ਹੋਈ, ਸੋਖਾ ਪੈ ਗਿਆ। ਇਹ ਪਿਛਲੇ ਤਿੰਨ ਸਾਲ 'ਚ ਦੂਜੀ ਤੀਜੀ ਵਾਰ ਹੋ ਰਿਹਾ। ਜਿਹੜੀ ਇੱਥੇ ਵਾਈਲਡ ਲਾਈਫ ਹੈਗੀ ਹੈ, ਉਹਨਾਂ ਨੂੰ ਵੀ ਖਤਰਾ ਹੋ ਗਿਆ। ਇੱਥੋਂ ਨੀਲ ਗਾਏ ਹੈਗੀ ਹੈ, ਸਾਂਬਰ ਹੈਗਾ ਜਾਂ ਹੋਰ ਇੱਥੇ ਜਾਨਵਰ ਜਿਹੜੇ ਹੈ, ਇਹ ਤਾਂ ਪਹਾੜਾਂ ਥੱਲੇ ਆਉਂਦੇ ਨੇ, ਉਹਨਾਂ ਦੇ ਪੈਰ ਵਿੱਚ ਫਸ ਜਾਂਦੇ ਨੇ ਔਰ ਪੈਰ ਵਿੱਚ ਫਸਣ ਕਰਕੇ ਹੱਡੀਆਂ ਟੁੱਟ ਜਾਂਦੀਆਂ ਨੇ ਔਰ ਜਾਨਵਰ ਦੀ ਕੋਈ ਹੱਡੀ ਟੁੱਟ ਜੇ, ਉਹ ਚੱਲ ਨਹੀਂ ਸਕਦਾ ਤੇ ਕੁੱਤੇ ਉਹਨੂੰ ਨੋਚ ਕੇ ਖਾ ਲੈਂਦੇ ਨੇ। ਸੋ ਵਾਈਲਡ ਲਾਈਫ ਕੰਜ਼ਰਵੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਉਹਦੀ ਵੀ ਬਹੁਤ ਵੱਡੀ ਅਣਗਹਿਲੀ ਹੈ। ਇੱਥੇ ਸਾਢੇ ਛੇ ਸੌ ਦੇ ਕਰੀਬ ਜਿਹੜਾ ਹੈਗਾ ਅੰਦਾਜ਼ਾ, ਪਿੰਡ ਦੇ ਸਾਨੂੰ ਲੋਕ ਦੱਸਦੇ ਨੇ, ਨਾਡਾ ਦੇ ਪੜਛ ਦੇ ਲੋਕ ਦੱਸਦੇ ਨੇ ਸਾਨੂੰ, ਛੋਟੀ ਪੜਛ, ਵੱਡੀ ਪੜਛ ਵਾਲੇ, ਕਿ ਇੱਥੇ ਸਾਢੇ ਛੇ ਸੌ ਦੇ ਕਰੀਬ ਜਾਨਵਰ ਜਿਹੜਾ ਹੈਗਾ ਉਹਦੀ ਡੈਥ ਹੋ ਚੁੱਕੀ ਹੈ। ਅਸੀਂ ਤੁਹਾਨੂੰ ਪਿੱਛੇ ਜਾ ਕੇ ਦਿਖਾਇਆ ਵੀ ਹੈ।
ਇਹਦੇ ਨਾਲ ਨਾਲ ਜਿਹੜਾ ਹੈਗਾ ਇੱਥੇ ਇੱਕ ਇੱਕ ਹੋਰ ਬਹੁਤ ਵੱਡਾ ਜਿਹੜਾ ਹੈ ਖਤਰਾ ਬਣਦਾ ਜਾ ਰਿਹਾ ਹੈ। ਖਤਰਾ ਇਹ ਬਣਦਾ ਜਾ ਰਿਹਾ ਹੈ ਕਿ ਅੱਜ ਇਹ ਪਾਣੀ ਸਿਲਟ ਜਿਹੜੀ ਹੈ ਪੰਦਰਾਂ ਫੀਟ ਤੇ ਆ ਗਈ ਹੈ, ਪੰਦਰਾਂ ਮੀਟਰ ਤੇ ਆ ਗਈ ਹੈ, ਪੰਜਾਹ ਫੀਟ ਤੇ ਆ ਗਈ ਹੈ, ਤੇ ਜੇ ਪਾਣੀ ਦਾ ਵੱਧਦਾ ਹੈ ਤੇ ਬਾਂਧ ਟੁੱਟ ਸਕਦਾ ਹੈ। ਤੇ ਜੇ ਇਹਦੀ ਪਾਣੀ ਦੀ ਨਿਕਾਸੀ ਖੱਬੇ ਪਾਸੋਂ ਨੈਚੁਰਲ ਹੈਗੀ, ਜੇ ਉਹ ਵੀ ਬੰਦ ਹੋ ਜਾਵੇ ਤੇ ਇੱਥੇ ਪਾਣੀ ਦਾ ਅੱਗੇ ਫਲੱਡ ਦਾ ਖਤਰਾ ਬਣਦਾ ਹੈ। ਤੇ ਇਹ ਸਭ ਵਾਸਤੇ ਜ਼ਿੰਮੇਵਾਰ ਜੇ ਕੋਈ ਹੈਗਾ, ਇਰੀਗੇਸ਼ਨ ਡਿਪਾਰਟਮੈਂਟ ਜ਼ਿੰਮੇਵਾਰ ਹੈਗਾ, ਉਹਦੇ ਨਾਲ ਮਾਈਨਿੰਗ ਡਿਪਾਰਟਮੈਂਟ ਜ਼ਿੰਮੇਵਾਰ ਹੈਗਾ, ਔਰ ਉਹਦੇ ਨਾਲ ਨਾਲ ਜਿਹੜੀ ਇੱਥੇ ਵਾਈਲਡ ਲਾਈਫ ਜਿਹੜੀ ਘਾਣ ਹੋ ਰਿਹਾ ਉਹਦੇ ਲਈ ਵਾਈਲਡ ਲਾਈਫ ਕੰਜ਼ਰਵੇਸ਼ਨ ਡਿਪਾਰਟਮੈਂਟ ਜ਼ਿੰਮੇਵਾਰ ਹੈ। ਮੇਰੀ ਸਰਕਾਰ ਤੋਂ ਇੰਨੀ ਮੰਗ ਹੈ, ਮਾਨ ਸਾਹਿਬ ਤੋਂ ਮੰਗ ਹੈ, ਮੁੱਖ ਮੰਤਰੀ ਸਾਹਿਬ ਤੋਂ, ਕਿ ਇੱਥੇ ਜਿਹੜੀ ਵਾਈਲਡ ਲਾਈਫ ਦਾ ਘਾਣ ਹੋਇਆ, ਸਾਢੇ ਛੇ ਸੌ ਤੋਂ ਉੱਪਰ ਜਿਹੜੇ ਜਾਨਵਰ ਦੀ ਡੈਥ ਹੋਈ ਹੈ, ਉਸ ਡੈਥ ਦੇ ਜ਼ਿੰਮੇਵਾਰੀ ਫਿਕਸ ਕਰਦੇ ਹੋਏ ਇਰੀਗੇਸ਼ਨ ਡਿਪਾਰਟਮੈਂਟ ਦੇ ਅਫਸਰਾਂ, ਵਾਈਲਡ ਲਾਈਫ ਕੰਜ਼ਰਵੇਸ਼ਨ ਡਿਪਾਰਟਮੈਂਟ ਦੇ ਅਫਸਰਾਂ ਤੇ ਮਾਈਨਿੰਗ ਵਾਲੇ ਜਿਹੜੇ ਇੱਥੇ ਸਫਾਈ ਨਹੀਂ ਕਰਨ ਦੇ, ਤਿੰਨਾਂ ਦੇ ਅਫਸਰਾਂ, ਕੰਸਰਨ ਅਫਸਰਾਂ ਦੇ ਉੱਪਰ ਜਿਹੜੇ ਹੈਗੇ ਆ ਇਹ ਜਾਨਵਰਾਂ ਦੀ ਡੈਥ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ। ਅਸੀਂ ਵਰਲਡ ਓਵਰ ਜਿਹੜਾ ਹੈ ਵਾਈਲਡ ਲਾਈਫ ਕੰਜ਼ਰਵੇਸ਼ਨ ਵਾਸਤੇ ਜਿਹੜਾ ਹੈਗਾ ਅਸੀਂ ਸਰਕਾਰ ਪੈਸਾ ਖਰਚ ਕਰਦੀ ਹੈ, ਅਮਰੀਕਾ ਕਰਦਾ ਹੈ, ਕੈਨੇਡਾ ਕਰਦਾ ਹੈ, ਸਾਨੂੰ ਵਰਲਡ ਤੋਂ ਗ੍ਰਾਂਟ ਆਉਂਦੀ ਹੈ, ਔਰ ਦੂਜੇ ਪਾਸੇ ਸਾਡੇ ਅਫਸਰਾਂ ਦੀ ਅਣਗਹਿਲੀ ਕਰਕੇ ਇੱਥੇ ਵਾਈਲਡ ਲਾਈਫ ਜਿਹੜੀ ਹੈ ਉਹਦਾ ਘਾਣ ਹੋ ਰਿਹਾ, ਉਹਨਾਂ ਦੇ ਉੱਪਰ ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ। ਦੂਸਰਾ, ਬੜੀ ਹੈਰਾਨੀ ਦੀ ਗੱਲ ਹੈ, ਤੁਸੀਂ ਦੇਖਿਆ ਹੋਣਾ ਇੱਥੇ ਲੋਕਾਂ ਨੇ ਟੋਏ ਪੱਟੇ ਹੋਏ ਆ, ਉਹਦੇ ਤਰਪਾਲਾਂ ਵੀ ਪਾਈਆਂ, ਪਾਣੀ ਵੀ ਭਰ ਰਹੇ ਨੇ। ਚਾਰ ਪੰਜ ਦਿਨ ਤੋਂ ਲਗਾਤਾਰ ਇੱਥੇ ਲੋਕ ਸੇਵਾ ਕਰਦੇ ਨੇ, ਨਾਡੇ ਦੇ ਲੋਕ ਨੇ, ਪੜਛ ਦੇ ਲੋਕ ਨੇ। ਰੀਲਾਂ ਵਾਇਰਲ ਹੋਣ ਕਰਕੇ ਚੰਡੀਗੜ੍ਹ, ਧਨਾਸ, ਮਣੀ ਮਾਜਰਾ, ਦੂਰ ਦੂਰ ਤੋਂ ਲੋਕ ਇੱਥੇ ਜਿਹੜੀ ਹੈ ਟੈਂਕਰ ਦੀ ਸੇਵਾ ਦਿੰਦੇ ਪਏ ਨੇ। ਔਰ ਅੱਜ ਇੱਥੇ ਅਫਸਰ ਆਏ, ਇਰੀਗੇਸ਼ਨ ਡਿਪਾਰਟਮੈਂਟ ਦੇ ਅਫਸਰ ਆਏ, ਉਹਨਾਂ ਨੇ ਉਹ ਸੇਵਾ ਵੀ ਬੰਦ ਕਰਾਤੀ। ਉਹ ਸੇਵਾ ਇਸ ਕਰਕੇ ਕਰਦੇ ਸੀ ਵੀ ਡੈਮ ਦੇ ਜਿਹੜਾ ਕਿਨਾਰਾ ਬਣਦਾ ਹੈ ਉੱਥੇ ਪਾਣੀ ਦੀ ਬਣਾ ਕੇ ਖੱਡੇ ਜਿਹੇ ਬਣਾ ਕੇ, ਖਾਲਾਂ ਜਿਹੀ ਬਣਾ ਕੇ ਕਰ ਦੇਣ, ਤਾਂ ਕਿ ਜਿਹੜਾ ਜਾਨਵਰ ਆਂਦਾ ਹੈ ਉੱਥੋਂ ਪਾਣੀ ਪੀ ਕੇ ਵਾਪਸ ਚੱਲ ਜੇ, ਇਹ ਡੈਮ ਦੀ ਗਾਦ ਦੇ ਵਿੱਚ ਆ ਕੇ ਨਾ ਫਸੇ। ਤੇ ਇਹਨਾਂ ਨੇ ਅੱਜ ਉਹ ਵੀ ਬੰਦ ਕਰਾਤਾ। ਤੇ ਮੇਰੀ ਬੇਨਤੀ ਹੈ ਅਫਸਰਾਂ ਨੂੰ ਕਿ ਇਹ ਜਿਹੜਾ ਲੋਕ ਸੇਵਾ ਕਰ ਰਹੇ ਹੈ ਉਹਨੂੰ ਜਿਹੜਾ ਹੈਗਾ ਬੰਦ ਉਹਨੂੰ ਬੰਦ ਨਾ ਕਰੋ। ਔਰ ਦੂਸਰਾ, ਪੁਨਹ ਮੇਰੀ ਦੁਬਾਰਾ ਬੇਨਤੀ ਹੈ ਮਾਨ ਸਾਹਿਬ ਨੂੰ, ਮੁੱਖ ਮੰਤਰੀ ਮਾਨ ਸਾਹਿਬ ਨੂੰ, ਕਿ ਜਿਹੜੇ ਇਸ ਇਲਾਕੇ ਦੇ ਅਫਸਰ ਨੇ ਇਰੀਗੇਸ਼ਨ ਡਿਪਾਰਟਮੈਂਟ ਦੇ, ਵਾਈਲਡ ਲਾਈਫ ਕੰਜ਼ਰਵੇਸ਼ਨ ਦੇ ਔਰ ਮਾਈਨਿੰਗ ਦੇ, ਉਹਨਾਂ ਦੇ ਉੱਪਰ ਜਿਹੜਾ ਹੈਗਾ ਇਹ ਸਾਢੇ ਛੇ ਸੌ ਜਾਨਵਰਾਂ ਦੀ ਮੌਤ ਦਾ ਪਰਚਾ ਦਰਜ ਹੋਣਾ ਚਾਹੀਦਾ।